ਧੰਨ ਗੁਰੂ ਰਾਮਦਾਸ ਜੀ, ਧੰਨ ਗੁਰੂ ਰਾਮਦਾਸ ਜੀ, ਧੰਨ ਗੁਰੂ ਰਾਮਦਾਸ ਜੀ, ਧੰਨ ਗੁਰੂ ਰਾਮਦਾਸ ਜੀ। ਪਿਆਰ ਚ ਆਖੋ ਜੀ ਧੰਨ ਬਾਬਾ, ਫਿਰ ਆਖੋ ਜੀ ਧੰਨ ਬਾਬਾ। ਪਰਮ ਸਨਮਾਨਯੋਗ ਜੁਗੋ ਜੁਗ ਅਟਲ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਦੀ ਪਵਿੱਤਰ ਗੋਦ ਦਾ ਆਨੰਦ ਮਾਣੀ ਸਾਧ ਸੰਗਤ ਜੀਓ, ਵੱਡਿਆਂ ਭਾਗਾਂ ਵਾਲੇ ਹੋ ਜੋ ਹਰ ਹਫ਼ਤੇ ਦੀ ਤਰ੍ਹਾਂ ਅੱਜ ਵੀ ਇਸ ਅਸਥਾਨ ਤੇ ਜਪ ਤਪ ਚੁਪਹਿਰਾ ਸਮਾਗਮ ਵਿੱਚ ਪਹੁੰਚੇ ਹੋ। ਦਾਸ ਫਤਿਹ ਬੁਲਾਵੇ। ਸਤਸੰਗੀਓ, ਜੋ ਕੁਝ ਕੁ ਦਿਨ ਹੋਏ ਨੇ ਤੁਹਾਨੂੰ ਪਤਾ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਦਿਹਾੜਾ ਲੰਘ ਕੇ ਗਿਆ ਹੈ। ਪਰਸੋਂ ਨੂੰ ਗੁਰੂ ਨਾਨਕ ਬਾਬਾ ਜੀ ਦਾ ਵਿਆਹ ਪੁਰਬ ਹੈ। ਤੇ ਅੱਜ ਸਾਡੇ ਅਤੀ ਸਤਿਕਾਰਯੋਗ ਭਾਈ ਸਾਹਿਬ ਭਾਈ ਅਮਨਦੀਪ ਸਿੰਘ ਜੀ ਦਾ ਜਨਮ ਦਿਹਾੜਾ ਹੈ। ਤੁਸੀਂ ਸ਼ਬਦ ਦੀਆਂ ਅਸੀਸਾਂ ਦੇਣਾ, ਸਤਿਗੁਰੂ ਕਿਰਪਾ ਕਰਨ, ਸਤਿਗੁਰੂ ਬਖਸ਼ਿਸ਼ ਕਰਨ। ਆਓ ਪਹਿਲਾਂ ਫਤਿਹ ਬੁਲਾਈਏ, ਫਿਰ ਜਦੋਂ ਅਖੀਰ ਤੇ ਫਿਰ ਤੁਸੀਂ ਜੈਕਾਰਿਆਂ ਰਾਹੀਂ ਅਸੀਸਾਂ ਦੇਣੀਆਂ। ਅੱਜ ਸਤਿਗੁਰੂ ਕਿਰਪਾ ਕਰਨ, ਬਖਸ਼ਿਸ਼ ਕਰਨ, ਜੋ ਕਿ ਭਾਈ ਸਾਹਿਬ ਨਿਰੰਤਰ ਸੇਵਾਵਾਂ ਨਿਭਾ ਰਹੇ ਨੇ ਬਚਪਨ ਤੋਂ ਹੁਣ ਤੱਕ, ਰਾਤ ਦਿਨ ਸਿੱਖੀ ਦੇ ਪ੍ਰਚਾਰ ਵਾਸਤੇ, ਪਸਾਰ ਵਾਸਤੇ। ਹੋਰ ਜਿਵੇਂ ਹਸਪਤਾਲ ਭਾਈ ਸਾਹਿਬ ਨੇ ਖੋਲ੍ਹੇ ਨੇ, ਸਕੂਲ ਖੋਲ੍ਹੇ ਨੇ, ਗੁਰੂ ਕੇ ਲੰਗਰਾਂ ਦੇ ਸੇਵਾਵਾਂ, ਬਾਬੇ ਨਾਨਕ ਦੀ ਰਸੋਈ, ਚਲਦੀ ਫਿਰਦੀ ਰਸੋਈ, ਜੀ ਦਇਆ ਪ੍ਰਵਾਨ, ਇੱਥੋਂ ਤੱਕ ਵਿਦੇਸ਼ਾਂ 'ਚ ਵੀ ਸਤਿਗੁਰ ਕਿਰਪਾ ਕਰਨ ਜਲਦੀ ਸੇਵਾਵਾਂ ਸ਼ੁਰੂ ਹੋ ਰਹੀਆਂ ਨੇ। ਤੇ ਉਹ ਸੇਵਾਵਾਂ ਨੂੰ ਮੁੱਖ ਰੱਖਦਿਆਂ ਹੋਇਆਂ ਅੱਜ ਆਨੰਦ ਸਾਹਿਬ ਤੋਂ ਪਹਿਲਾਂ ਭਾਈ ਸਾਹਿਬ ਜੀ ਨੂੰ ਸੰਗਤਾਂ ਵੱਲੋਂ, ਇੱਧਰੋਂ ਤਲਵੰਡੀ ਖੁੰਮਣ ਹੋਰ ਇਲਾਕੇ ਦੀਆਂ ਸੰਗਤਾਂ ਵੱਲੋਂ ਅੱਜ ਭਾਈ ਸਾਹਿਬ ਨੂੰ ਅਵਾਰਡ ਵੀ ਦਿੱਤਾ ਜਾਏਗਾ। ਉਦੋਂ ਫਿਰ ਨਾਲ ਨਾਲ ਸ਼ਬਦ ਦੀਆਂ ਅਸੀਸਾਂ ਤੁਸੀਂ ਦੇਣੀਆਂ। ਆਓ ਸਾਰੀ ਸੰਗਤ ਫਤਿਹ ਦੀ ਸਾਂਝ ਕਰੋ, ਪਿਆਰ ਚ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੁਲਤਾਨਪੁਰ ਲੋਧੀ ਤੋਂ ਬੇਬੇ ਨਾਨਕੀ ਜੀ ਤੇ ਭਾਈਆ ਜੈ ਰਾਮ ਜੀ, ਰਾਏ ਭੋਏ ਦੀ ਤਲਵੰਡੀ ਪਹੁੰਚਦੇ ਨੇ। ਸ੍ਰੀ ਕਲਿਆਣ ਦਾਸ ਮਹਿਤਾ ਜੀ ਇੱਕ ਮੰਜੇ ਤੇ ਬੈਠੇ ਨੇ, ਇੱਕ ਮੰਜੇ ਤੇ ਮਾਤਾ ਤ੍ਰਿਪਤਾ ਜੀ ਬੈਠੇ ਨੇ ਤੇ ਕੋਲ ਜਾ ਕੇ ਬੇਬੇ ਨਾਨਕੀ ਜੀ ਬੈਠ ਜਾਂਦੇ ਨੇ, ਕੋਲ ਹੀ ਭਾਈਆ ਜੈ ਰਾਮ ਜੀ ਬੈਠ ਜਾਂਦੇ ਨੇ। ਤੇ ਮਾਤਾ ਤ੍ਰਿਪਤਾ ਜੀ ਆਖਣ ਲੱਗੇ, ਨਾਨਕੀ, ਚੰਗਾ ਹੋਇਆ ਤੂੰ ਆ ਗਈ ਆ, ਮੈਂ ਤੇਰੇ ਨਾਲ ਇੱਕ ਬੜੀ ਜ਼ਰੂਰੀ ਗੱਲ ਕਰਨੀ ਸੀ। ਦੱਸੋ ਮਾਤਾ ਜੀ। ਨਾਨਕੀ, ਆਪਣੇ ਵੀਰ ਵਾਸਤੇ ਕੋਈ ਲੜਕੀ ਵੇਖ, ਸਾਨੂੰ ਵੀ ਚਾਅ ਹੈ ਆਪਣੇ ਪੁੱਤਰ ਦਾ ਵਿਆਹ ਕਰੀਏ। ਤੇ ਬੇਬੇ ਨਾਨਕੀ ਜੀ ਥੋੜ੍ਹਾ ਮੁਸਕਰਾ ਪਏ, ਕਹਿੰਦੇ, ਮਾਤਾ ਜੀ, ਮੇਰੇ ਮਨ 'ਚ ਵੀ ਕਿੰਨੇ ਦਿਨ ਹੋਏ ਇਹ ਖਿਆਲ ਆਉਂਦਾ ਪਿਆ ਸੀ ਕਿ ਮਾਤਾ ਜੀ ਨਾਲ ਗੱਲ ਕਰੀਏ ਤੇ ਵੀਰ ਦਾ ਵਿਆਹ ਕਰੀਏ। ਮੈਨੂੰ ਵੀਰ ਦੇ ਵਿਆਹ ਦਾ ਬੜਾ ਚਾਅ ਹੈ, ਤੁਹਾਨੂੰ ਪਤਾ ਭੈਣਾਂ ਨੂੰ ਬੜਾ ਚਾਅ ਹੁੰਦਾ ਹੈ। ਇੱਧਰੋਂ ਫਿਰ ਬੇਬੇ ਨਾਨਕੀ ਜੀ ਤੇ ਭਾਈਆ ਜੈ ਰਾਮ ਜੀ ਵਾਪਸ ਸੁਲਤਾਨਪੁਰ ਲੋਧੀ ਆਉਂਦੇ ਨੇ। ਬਟਾਲੇ ਦੇ ਕੋਲ ਪੱਖੋਕੇ ਰੰਧਾਵੇ ਵਿਖੇ ਮੂਲ ਚੰਦ ਜੀ ਉੱਥੋਂ ਦੇ ਪਟਵਾਰੀ ਨੇ ਤੇ ਰਿਹਾਇਸ਼ ਹੈ ਬਟਾਲੇ ਇਹਨਾਂ ਦੀ। ਇਹ ਇੱਧਰੋਂ ਭਾਈਆ ਜੈ ਰਾਮ ਜੀ ਨੂੰ ਮਿਲਦੇ ਨੇ। ਪਹਿਲਾਂ ਵੀ ਕਈ ਵਾਰ ਮੁਲਾਕਾਤ ਹੋ ਚੁੱਕੀ ਹੈ। ਜਦੋਂ ਇੱਕ ਦਿਨ ਮਿਲਾਪ ਹੋਇਆ ਤਾਂ ਭਾਈਆ ਜੈ ਰਾਮ ਜੀ ਆਖਣ ਲੱਗੇ ਵੀ ਮੂਲ ਚੰਦ ਜੀ, ਮੇਰਾ ਰਿਸ਼ਤੇਦਾਰ ਹੈ, ਪਟਵਾਰੀ ਦਾ ਮੁੰਡਾ ਹੈ, ਉਹਦੇ ਵਾਸਤੇ ਕੋਈ ਯੋਗ ਵਰ ਵੇਖਣਾ ਹੈ, ਭਾਵ ਉਹਦੇ ਵਾਸਤੇ ਕੋਈ ਲੜਕੀ ਵੇਖਣੀ ਹੈ। ਤੇ ਮੂਲ ਚੰਦ ਜੀ ਆਖਣ ਲੱਗੇ, ਲੜਕੀ ਕਿਹੋ ਜਿਹੀ ਚਾਹੀਦੀ ਹੈ? ਕਹਿੰਦੇ, ਲੜਕੀ ਸਿਆਣੀ ਹੋਵੇ, ਲੜਕੀ ਸਬਰ ਵਾਲੀ ਹੋਵੇ, ਸੰਤੋਖ ਵਾਲੀ ਹੋਵੇ। ਤੇ ਅੱਗੋਂ ਬਾਬਾ ਮੂਲ ਚੰਦ ਜੀ ਦੋਵੇਂ ਹੱਥ ਜੋੜ ਲਏ, ਆਖਣ ਲੱਗੇ, ਫਿਰ ਜੈ ਰਾਮ ਜੀ, ਫਿਰ ਦੂਰ ਕੀ ਜਾਣਾ ਹੈ, ਮੇਰੀ ਆਪਣੀ ਲੜਕੀ ਹੈ, ਉਹਦਾ ਨਾਮ ਹੈ ਸੁਲੱਖਣੀ, ਉਹ ਵੀ ਵਿਆਹੁਣ ਯੋਗ ਹੈ। ਸਤਸੰਗੀਓ, ਫਿਰ ਭਾਈਆ ਜੈ ਰਾਮ ਜੀ ਵਿਚੋਲੇ ਬਣੇ। ਮੈਂ ਸੰਖੇਪ ਦੇ ਵਿੱਚ, ਰਿਸ਼ਤਾ ਹੋ ਗਿਆ ਜੀ। 1485 ਦੇ ਵਿੱਚ ਕੁੜਮਾਈ ਹੋਈ, 1.5-2 ਸਾਲ ਦਾ ਸਮਾਂ ਪਾ ਲਿਆ। 1487 ਦੇ ਵਿੱਚ ਫਿਰ ਸਾਬੋ ਕੀ ਤਲਵੰਡੀ ਤੋਂ ਭਾਗਾਂ ਵਾਲਿਓ, ਇੱਧਰੋਂ ਫਿਰ ਗੁਰਮੁਖੋ ਜਦੋਂ ਸਾਰੇ ਰਿਸ਼ਤੇਦਾਰ ਇਕੱਠੇ ਹੋਏ, ਸੁਲਤਾਨਪੁਰ ਲੋਧੀ ਪਹੁੰਚੇ, ਰਾਏ ਭੋਜ ਤਲਵੰਡੀ ਤੋਂ ਵੀ ਹੋਰ ਸੁਲਤਾਨਪੁਰ ਲੋਧੀ ਸਾਰੇ ਰਿਸ਼ਤੇਦਾਰ ਇਕੱਠੇ ਹੋਏ, ਇੱਥੋਂ ਫਿਰ ਬਰਾਤ ਤੁਰਦੀ ਹੈ। ਅੱਜ ਵੀ ਉਹ ਮਰਿਆਦਾ ਹੈ ਗੁਰਮੁਖੋ, ਤੁਹਾਨੂੰ ਕਈਆਂ ਨੂੰ ਪਤਾ ਹੋਵੇਗਾ, ਬਰਾਤ ਅੱਜ ਵੀ ਸੁਲਤਾਨਪੁਰ ਲੋਧੀ ਤੋਂ ਬਟਾਲੇ ਜਾਂਦੀ ਹੈ ਜਦੋਂ ਬਾਬੇ ਦਾ ਵਿਆਹ ਹੁੰਦਾ ਹੈ। ਸੁਲਤਾਨਪੁਰ ਲੋਧੀ ਤੋਂ ਬਰਾਤ ਤੁਰਦੀ ਹੈ। ਇਹ ਬਰਾਤ ਦੇ ਵਿੱਚ ਸੰਤ ਮਹਾਂਪੁਰਖ, ਫਕੀਰ ਲੋਕ, ਬੰਦਗੀ ਵਾਲੇ ਲੋਕ ਨੇ, ਉੱਥੇ ਸਤਿਗੁਰ ਦੇ ਰਿਸ਼ਤੇਦਾਰ ਵੀ ਨੇ। ਨਾਨਕਾ ਪਰਿਵਾਰ ਹੈ, ਬਾਬਾ ਰਾਮਚੰਦ ਜੀ ਨਾਨਾ ਜੀ ਵੀ, ਉਹਨਾਂ ਨੂੰ ਬੜਾ ਚਾਅ ਹੈ। ਨਾਨੀ ਮਾਤਾ ਭਰਾਈ ਜੀ, ਉਹਨਾਂ ਨੂੰ ਬੜਾ ਚਾਅ ਹੈ। ਮਾਮਾ ਕ੍ਰਿਸ਼ਨਾ ਜੀ, ਗੁਰੂ ਨਾਨਕ ਪਾਤਸ਼ਾਹ ਦੇ ਮਾਮਾ ਜੀ, ਉਹਨਾਂ ਨੂੰ ਬੜਾ ਚਾਅ ਹੈ। ਮਾਸੀ ਮਾਸੀ ਲੱਖੋ ਜੀ, ਉਹਨਾਂ ਨੂੰ ਬੜਾ ਚਾਅ ਹੈ। ਮਾਸੀ ਦਾ ਪੁੱਤਰ ਬਾਬਾ ਰਾਮ ਥੰਮਣ, ਉਹ ਵੀ ਬਰਾਤ ਦੇ ਨਾਲ ਹੈ। ਇੱਧਰੋਂ ਭਾਈਆ ਜੈ ਰਾਮ ਜੀ, ਭਾਈਆ ਜੈ ਰਾਮ ਦੇ ਪਿਤਾ ਜੀ ਬਾਬਾ ਪਰਮਾਨੰਦ ਜੀ, ਉਹ ਵੀ ਨਾਲ ਨੇ। ਬੇਬੇ ਨਾਨਕੀ ਜੀ, ਉਹਨਾਂ ਨੂੰ ਚਾਅ, ਉਹ ਵੀ ਨਾਲ ਨੇ। ਹੋਰ ਤਲਵੰਡੀ ਤੋਂ ਜੋ ਪਿਆਰ ਵਾਲੀਆਂ ਰੂਹਾਂ ਨੇ, ਉਹ ਸਭ ਬਰਾਤ ਦੇ ਨਾਲ ਨੇ। ਬਰਾਤ ਜਦੋਂ ਬਟਾਲੇ ਪਹੁੰਚੀ, ਬਾਹਰ ਬਾਗ ਦੇ ਵਿੱਚ ਬਾਬਾ ਮੂਲ ਚੰਦ ਜੀ ਨੂੰ ਪਤਾ ਲੱਗਾ ਇੱਦਾਂ ਬਟਾਲੇ ਬਰਾਤ ਪਹੁੰਚ ਗਈ ਹੈ। ਕੁਝ ਪਤਵੰਤੇ ਭੇਜੇ, ਬੜੇ ਸਤਿਕਾਰ ਨਾਲ ਬਰਾਤ ਨੂੰ ਬਟਾਲੇ ਸ਼ਹਿਰ ਦੇ ਵਿੱਚ ਲੈ ਕੇ ਗਏ। ਜੋ ਜਲ ਪਾਣੀ ਦੀ ਸੇਵਾ ਕੀਤੀ ਬਰਾਤੀਆਂ ਦੀ ਬੜੇ ਪਿਆਰ ਦੇ ਨਾਲ। ਹੁਣ ਜਦੋਂ ਲਾਵਾਂ ਹੋਣ ਲੱਗੀਆਂ ਨਾ, ਅੱਜ ਗੱਲ ਪਕੜਿਓ, ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਦਿਹਾੜਾ ਤੁਸੀਂ ਮਨਾ ਰਹੇ ਹੋ। ਜਿਸ ਵੇਲੇ ਲਾਵਾਂ ਹੋਣ ਲੱਗੀਆਂ, ਬ੍ਰਾਹਮਣ ਲੋਕ, ਹੋਰ ਪੰਡਤ ਲੋਕ ਆ ਗਏ, ਉਹਨਾਂ ਨੇ ਅੱਗ ਦਾ ਪ੍ਰਬੰਧ ਕੀਤਾ, ਆਪਣੀਆਂ ਸਿਮਰਤੀਆਂ ਲੈ ਕੇ ਆ ਗਏ। ਗੁਰੂ ਨਾਨਕ ਪਾਤਸ਼ਾਹ ਨੂੰ ਕਹਿੰਦੇ, ਬੈਠੋ ਇੱਥੇ, ਅੱਗ ਦੇ ਦੁਆਲੇ ਤੁਸੀਂ ਸੱਤ ਲਾਵਾਂ ਲੈਣੀਆਂ ਨੇ, ਫਿਰ ਤੁਹਾਡਾ ਵਿਆਹ ਹੋਵੇਗਾ, ਭਾਵ ਤੁਹਾਡੇ ਆਨੰਦ ਕਾਰਜ ਹੋਣਗੇ। ਗੁਰੂ ਨਾਨਕ ਪਾਤਸ਼ਾਹ ਕਹਿੰਦੇ, ਅਸੀਂ ਅੱਗ ਦੇ ਦੁਆਲੇ ਲਾਵਾਂ ਨਹੀਂ ਲੈਣੀਆਂ। ਇੱਥੇ ਫਿਰ ਕਈ ਇਤਰਾਜ਼ ਕਰਨਾ ਸ਼ੁਰੂ ਕਰਤਾ, ਕਹਿੰਦੇ ਸਦੀਆਂ ਤੋਂ ਇਹ ਰਸਮ ਚੱਲਦੀ ਆਈ ਹੈ, ਵਿਆਹ ਹੁੰਦਾ ਹੀ ਅਗਨੀ ਦੇ ਚਾਰ ਚੁਫੇਰੇ ਲਾਵਾਂ ਲੈ ਕੇ। ਤੇ ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ, ਹੁੰਦਾ ਹੋਏਗਾ, ਪਰ ਅਸੀਂ ਸ਼ਬਦ ਦੁਆਲੇ ਲਾਵਾਂ ਲਵਾਂਗੇ। ਹੁਣ ਕਈਆਂ ਇਤਰਾਜ਼ ਵੀ ਕੀਤਾ, ਕੁਝ ਸਿਆਣੇ ਗੁਰਮੁਖ ਕਹਿੰਦੇ ਜਿਵੇਂ ਮੁੰਡਾ ਕਹਿੰਦਾ ਉਦਾਂ ਕਰ ਲਈਏ। ਫਿਰ ਗੁਰਮੁਖੋ ਗੁਰੂ ਨਾਨਕ ਪਾਤਸ਼ਾਹ ਨੇ ਚੰਦਨ ਦੀ ਚੌਂਕੀ ਮੰਗਾਈ, ਸੁੰਦਰ ਕੱਪੜਾ ਮੰਗਾਇਆ, ਹੋਰ ਕਾਗਜ਼ ਕਲਮ ਮੰਗਾਈ, ਆਪਣੇ ਮੁਬਾਰਕ ਹੱਥਾਂ ਦੇ ਨਾਲ ਸਤਿਗੁਰ ਨੇ ਮੂਲ ਮੰਤਰ ਦਾ ਜਾਪ ਲਿਖਿਆ। ਉਹ ਚੰਦਨ ਦੀ ਚੌਂਕੀ ਤੇ ਸੁੰਦਰ ਵਿਛਾਈ ਕਰਕੇ ਮੂਲ ਮੰਤਰ ਦਾ ਜਾਪ ਤੇ ਰੱਖਿਆ ਤੇ ਉਹਦੇ ਦੁਆਲੇ ਚਾਰ ਲਾਵਾਂ ਲਈਆਂ। ਇਸ ਤਰ੍ਹਾਂ ਗੁਰੂ ਨਾਨਕ ਪਾਤਸ਼ਾਹ ਦੇ ਆਨੰਦ ਕਾਰਜ ਹੋਏ, ਭਾਵ ਵਿਆਹ ਹੋਇਆ।
ਸਤਸੰਗੀਓ, ਜਿਹੜੇ ਚਾਰ ਲਾਵਾਂ ਦਾ ਪਾਠ ਆ ਨਾ, ਉਹ ਗੁਰੂ ਰਾਮਦਾਸ ਨੇ ਸੂਹੀ ਰਾਗ ਦੇ ਵਿੱਚ ਉਚਾਰਨ ਕੀਤਾ ਹੈ, ਉਹ ਬਾਅਦ ਵਿੱਚ ਉਚਾਰਨ ਕੀਤਾ ਹੈ। ਸੂਹੀ ਮਹੱਲਾ ਚੌਥਾ, ਹਰ ਪਹਿਲੜੀ ਲਾਵ ਪ੍ਰਵਿਰਤੀ ਕਲਮ ਧਰਾਇਆ ਬਲਰਾਮ ਜੀਓ, ਉਹ ਬਾਅਦ ਚ ਗੁਰੂ ਰਾਮਦਾਸ ਨੇ ਉਚਾਰਨ ਕੀਤਾ ਹੈ। ਵੇਖੋ, ਗੁਰੂ ਨਾਨਕ ਪਾਤਸ਼ਾਹ ਨੇ ਉਸ ਵੇਲੇ ਸ਼ਬਦ ਨੂੰ ਪ੍ਰਧਾਨਤਾ ਦੇ ਦਿੱਤੀ। ਹੁਣ ਬ੍ਰਾਹਮਣ ਲੋਕ ਥੋੜਾ ਨਾਰਾਜ਼ ਹੋ ਗਏ, ਥੋੜਾ ਉਦਾਸ ਹੋ, ਕਹਿੰਦੇ ਇਹ ਤਾਂ ਸਾਡੀ ਬੇਇੱਜ਼ਤੀ ਕੀਤੀ ਹੈ, ਅਸੀਂ ਬੇਇੱਜ਼ਤੀ ਦਾ ਬਦਲਾ ਲੈਣਾ। ਉਹਨਾਂ ਕੀ ਕੀਤਾ, ਥੋੜਾ ਹਟਵਾਂ ਜਿੱਥੇ ਆਨੰਦ ਕਾਰਜ ਹੋਏ ਉੱਥੇ ਗੁਰਦੁਆਰਾ ਡੇਰਾ ਸਾਹਿਬ ਅੱਜ, ਥੋੜਾ ਹਟਵਾਂ ਜਿੱਥੇ ਗੁਰਦੁਆਰਾ ਅੱਜ ਕੰਧ ਸਾਹਿਬ ਹੈ, ਉੱਥੇ ਕੱਚੀ ਮਿੱਟੀ ਦੀ ਕੰਧ ਸੀ ਗੁਰਮੁਖੋ, ਉਹਦੇ ਓਹਲੇ ਗੁਰੂ ਨਾਨਕ ਪਾਤਸ਼ਾਹ ਨੂੰ ਬਿਠਾ ਦਿੱਤਾ, ਉਹਦੇ ਅੱਗੇ ਬਿਠਾ ਦਿੱਤਾ। ਮੰਨ ਲਓ ਇਹ ਕੰਧ ਹੈ, ਇੱਧਰ ਗੁਰੂ ਨਾਨਕ ਪਾਤਸ਼ਾਹ ਨੂੰ ਬਿਠਾ ਦਿੱਤਾ। ਤੇ ਹੁਣ ਉਹ ਬ੍ਰਾਹਮਣ ਪੰਡਿਤ ਲੋਕ ਧੱਕਾ ਲਾਉਂਦੇ ਨੇ। ਇੱਥੇ ਇੱਕ ਮਾਤਾ ਹੋਈ ਆ, ਬਹੁਤ ਬਜ਼ੁਰਗ ਮਾਤਾ ਸੀ, ਉਹਦਾ ਨਾਂ ਆ ਮਾਈ ਦੁਰਗੀ। ਉਹ ਮਾਤਾ ਦੁਰਗੀ ਫਿਰ ਗੁਰੂ ਨਾਨਕ ਪਾਤਸ਼ਾਹ ਦੇ ਕੋਲ ਆਉਂਦੀ ਹੈ, ਆਖਣ ਲੱਗੀ, ਗੁਰੂ ਨਾਨਕ ਪਾਤਸ਼ਾਹ ਜੀ, ਇਹ ਬ੍ਰਾਹਮਣ ਲੋਕ ਈਰਖਾ ਵਿੱਚ ਸੜਦੇ ਪਏ ਨੇ, ਇਹ ਕਹਿੰਦੇ ਸਾਡੀ ਬੇਇੱਜ਼ਤੀ ਹੋਈ, ਅਸੀਂ ਬਦਲਾ ਲੈਣਾ ਹੈ, ਇਹ ਕੰਧ ਨੂੰ ਧੱਕਾ ਮਾਰ ਰਹੇ ਨੇ, ਤੁਸੀਂ ਕੰਧ ਦੇ ਅੱਗੋਂ ਉੱਠ ਜਾਓ, ਜੇ ਕੰਧ ਡਿੱਗ ਪਈ ਨਾ ਤੁਹਾਡੇ ਕੱਪੜੇ ਵੀ ਗੰਦੇ ਹੋ ਜਾਣਗੇ, ਹੋ ਸਕਦਾ ਤੁਹਾਡਾ ਨੁਕਸਾਨ ਵੀ ਕੋਈ ਹੋ ਜਾਵੇ, ਇਹ ਈਰਖਾ 'ਚ ਸੜਦੇ ਪਏ ਨੇ, ਉੱਠ ਜਾਓ ਇੱਥੋਂ। ਤੇ ਗੁਰੂ ਨਾਨਕ ਪਾਤਸ਼ਾਹ ਪਤਾ ਕੀ ਕਹਿੰਦੇ? ਕਹਿੰਦੇ, ਮਾਈ ਕੀ ਕਹਿੰਦੀ ਹੈ? ਕਹਿੰਦੀ, ਕੰਧ ਓਹਲੋਂ ਉੱਠ ਜਾਓ ਤੁਸੀਂ, ਇਹ ਬ੍ਰਾਹਮਣ ਲੋਕ ਕੰਧ ਨੂੰ ਧੱਕਾ ਮਾਰਦੇ ਪਏ ਨੇ, ਇਹ ਸਮਝਦੇ ਸਾਡੀ ਬੇਇੱਜ਼ਤੀ ਹੋਈ ਆ। ਗੁਰੂ ਨਾਨਕ ਪਾਤਸ਼ਾਹ ਨੇ ਸ਼ਬਦ ਵਾਲੇ ਚਾਰ ਲਾਵਾਂ ਲਈਆਂ ਨੇ ਤੇ ਇਹ ਆਪਣੀ ਬੇਇੱਜ਼ਤੀ ਸਮਝਦੇ ਪਏ ਨੇ, ਉਹਦਾ ਬਦਲਾ ਲੈਣਾ ਚਾਹੁੰਦੇ ਨੇ। ਇਹ ਕੰਧ ਨੂੰ ਧੱਕਾ ਦੇ ਰਹੇ ਨੇ, ਕੰਧ ਡਿੱਗ ਪਵੇ ਤੇ ਤੁਹਾਡੇ ਕੱਪੜੇ ਖਰਾਬ ਹੋ ਜਾਣ, ਕੱਪੜੇ ਤੇ ਖਰਾਬ ਹੋ ਜਾਣ, ਤੁਹਾਡਾ ਨੁਕਸਾਨ ਵੀ ਹੋ ਸਕਦਾ। ਸਤਿਗੁਰੂ ਜੀ, ਇੱਥੋਂ ਉੱਠ ਜਾਓ। ਤੇ ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ, ਉਹ ਮਾਈ, ਜਦ ਤੱਕ ਸੂਰਜ ਰਹੇਗਾ, ਜਦ ਤੱਕ ਚੰਦਰਮਾ ਰਹੇਗਾ, ਜਦ ਤੱਕ ਤਾਰੇ ਰਹਿਣਗੇ, ਇਹ ਜੁਗਾਂ ਜੁਗਾਂ ਤੱਕ ਕੰਧ ਵੀ ਉਸੇ ਤਰ੍ਹਾਂ ਰਹੇਗੀ। ਇਹ ਕੰਧ ਜੁਗਾਂ ਜੁਗਾਂ ਤੱਕ ਰਹੇਗੀ। ਭਾਗਾਂ ਵਾਲਿਓ, ਅੱਜ ਤੁਸੀਂ ਦਰਸ਼ਨ ਕਰਨ ਜਾਂਦੇ ਹੋ ਕੰਧ ਸਾਹਿਬ, ਜੇ ਨਹੀਂ ਕੀਤੇ ਕਰਿਓ ਜਾ ਕੇ। ਸਤਸੰਗੀਓ, ਅੱਜ ਵੀ ਉਹ ਕੰਧ ਸ਼ੀਸ਼ੇ 'ਚ ਮੜ੍ਹੀ ਹੋਈ ਹੈ। ਕਦੀ ਹੱਥ ਜੋੜ ਕੇ ਗੁਰੂ ਗ੍ਰੰਥ ਸਾਹਿਬ ਨੂੰ ਮੱਥਾ ਟੇਕ ਕੇ ਨਾ ਕੰਧ ਦੇ ਅੱਗੇ ਖਲੋ ਜਿਓ ਤੇ ਸੁਰਤੀ ਨਾਲ ਆਖੋ, ਹੇ ਕੰਧ, ਤੇਰੇ ਸਮੇਂ ਦੀਆਂ ਕਿੰਨੀਆਂ ਪੱਕੀਆਂ ਕੰਧਾਂ ਹੋਣਗੀਆਂ, ਤੇਰੇ ਸਮੇਂ ਦੇ ਕਿੰਨੇ ਵੱਡੇ ਵੱਡੇ ਮਹਿਲ ਹੋਣਗੇ, ਪਰ ਅੱਜ ਉਹਨਾਂ ਦਾ ਨਾਮੋ ਨਿਸ਼ਾਨ ਨਹੀਂ। ਤੂੰ ਕੱਚੀ ਮਿੱਟੀ ਦੀ ਕੰਧ ਵਾਂ, ਤੂੰ ਅੱਜ ਵੀ ਸਥਿਰ ਹਾਂ। ਲੋਕ ਤੇਰਾ ਸਤਿਕਾਰ ਕਰਦੇ ਨੇ, ਲੋਕ ਤੈਨੂੰ ਨਮਸਕਾਰ ਵੀ ਕਰਦੇ ਨੇ, ਤੇਰਾ ਇੰਨਾ ਸਤਿਕਾਰ ਦੁਨੀਆ 'ਚ ਕਿਵੇਂ ਹੋ ਰਿਹਾ ਹੈ? ਤੇ ਸੁਰਤੀ 'ਚ ਕੰਧ ਤੁਹਾਨੂੰ ਜਵਾਬ ਦੇਗੀ, ਆਖੇਗੀ, ਭਲਿਆ, ਬੇਸ਼ੱਕ ਮੈਂ ਕੱਚੀ ਮਿੱਟੀ ਦੀ ਕੰਧ ਵਾਂ, ਬੇਸ਼ੱਕ ਮੈਂ ਕੱਚੀ ਮਿੱਟੀ ਦੀ ਕੰਧ ਵਾਂ, ਮੇਰੇ ਸਮੇਂ ਦੀ ਹੋਰ ਕਈ ਪੱਕੀਆਂ ਪੱਕੀਆਂ ਕੰਧਾਂ, ਉਹਨਾਂ ਦਾ ਅੱਜ ਨਾਮੋ ਨਿਸ਼ਾਨ ਨਹੀਂ ਆ। ਮੇਰਾ ਸਤਿਕਾਰ ਤਦ ਹੈ, ਇੱਕ ਗੁਰੂ ਨਾਨਕ ਦੀ ਪਿਆਰ ਭਰੀ ਨਜ਼ਰ ਮੇਰੇ ਤੇ ਹੋ ਗਈ ਹੈ। ਉਹ ਗੁਰੂ ਨਾਨਕ ਦੀ ਪਿਆਰ ਭਰੀ ਨਜ਼ਰ ਨੇ ਮੈਨੂੰ ਸਤਿਕਾਰਯੋਗ ਤੇ ਪੂਜਣਯੋਗ ਬਣਾ ਦਿੱਤਾ। ਸਤਸੰਗੀਓ, ਵੇਖੋ, ਗੁਰੂ ਨਾਨਕ ਪਾਤਸ਼ਾਹ ਸ਼ਬਦ ਨਾਲ ਜੋੜਤਾ। ਅੱਜ ਸਾਡੇ ਸਤਿਕਾਰਯੋਗ ਭਾਈ ਸਾਹਿਬ ਜੀ ਦਾ ਜਨਮ ਦਿਹਾੜਾ ਹੈ। ਮੈਂ ਅਕਸਰ ਕਈ ਵਾਰ ਅੱਗੇ ਵੀ ਤੁਹਾਨੂੰ ਬੇਨਤੀ ਕਰਦਾ ਹੁੰਦਾ, ਜਿਹੜੇ ਗੁਰਮੁਖ ਰੱਬ ਦੇ ਪਿਆਰੇ ਹੁੰਦੇ ਨੇ ਨਾ, ਉਹ ਸੰਸਾਰ ਲਈ ਜਿਉਂਦੇ ਨੇ। ਅਸੀਂ ਲੋਕ ਆਪਣੇ ਲਈ ਜਿਉਂਦੇ ਆ, ਵੱਧ ਤੋਂ ਵੱਧ ਛਾਲ ਮਾਰ ਲਓ ਪਰਿਵਾਰ ਵਾਸਤੇ, ਥੋੜ੍ਹੀ ਹੋਰ ਛਾਲ ਮਾਰ ਲਓ ਰਿਸ਼ਤੇਦਾਰਾਂ ਵਾਸਤੇ। ਪਰ ਗੁਰਮੁਖ ਪਿਆਰੇ ਜੋ ਰੰਗ ਦੇ ਰੱਬ ਦੇ ਪਿਆਰੇ ਹੁੰਦੇ ਨੇ, ਰੰਗ ਰਤੀਆਂ ਰੂਹਾਂ ਹੁੰਦੀਆਂ ਨੇ, ਉਹ ਸੰਸਾਰ ਵਾਸਤੇ ਜਿਉਂਦੀਆਂ ਨੇ। ਇੱਕ ਨਾਮ ਸੁਣਿਆ ਤੁਸੀਂ, ਪ੍ਰੋਫੈਸਰ ਪੂਰਨ ਸਿੰਘ ਜੀ। ਤੁਹਾਨੂੰ ਪਤਾ ਸੰਗਤ ਮਾੜੀ ਹੋ ਗਈ ਸੀ, ਇਹ ਸਿੱਖੀ ਤੋਂ ਪਤਿਤ ਹੋ ਗਏ ਸਨ। ਜਦੋਂ ਫਿਰ ਗੁਰਮੁਖ ਪਿਆਰੇ ਭਾਈ ਵੀਰ ਸਿੰਘ ਦੀ ਸੰਗਤ ਹੋਈ, ਦੁਬਾਰਾ ਸਿੱਖੀ ਵਿੱਚ ਆਏ। ਜਦੋਂ ਅੰਬਾਲੇ ਦੇ ਕੋਲ ਸਮਾਗਮ ਤੇ ਜਦੋਂ ਗਏ, ਸਟੇਜ ਤੇ ਖਲੋਤੇ ਨੇ, ਅਜੇ ਪ੍ਰਚਾਰ ਕਰਨ ਲੱਗੇ ਨੇ, ਤੇ ਇੱਕ ਬੰਦਾ ਸੰਗਤ ਚੋਂ ਬੋਲਿਆ, ਪਤਾ ਕੀ ਕਹਿੰਦਾ? ਕਹਿੰਦਾ, ਪ੍ਰੋਫੈਸਰ ਪੂਰਨ ਸਿੰਘ ਜੀ, ਤੁਹਾਨੂੰ ਕੀ ਹੋ ਗਿਆ? ਪਹਿਲਾਂ ਤੁਸੀਂ ਘੋਣ ਵੋਣ ਸੀ, ਪਹਿਲਾਂ ਭੰਗਵੇਂ ਕੱਪੜੇ ਪਾਉਂਦੇ ਸੀ, ਹੁਣ ਸੀਸ ਤੇ ਸੁੰਦਰ ਦਸਤਾਰ ਸਜਾਈ ਹੈ, ਗਲ 'ਚ ਗਾਤਰਾ ਪਾਇਆ ਹੈ, ਚਿੱਟਾ ਕੁਰਤਾ ਪਜਾਮਾ ਪਾਇਆ ਹੈ। ਪੂਰਨ ਸਿੰਘ ਜੀ, ਤੁਹਾਨੂੰ ਹੋ ਕੀ ਗਿਆ? ਇੰਨੀ ਤਬਦੀਲੀ ਤੁਹਾਡੇ 'ਚ ਕਿਵੇਂ ਆਈ? ਉਸ ਵੇਲੇ ਪ੍ਰੋਫੈਸਰ ਪੂਰਨ ਸਿੰਘ ਨੇ ਦੋਵੇਂ ਹੱਥ ਜੋੜ ਲਏ, ਆਖਿਆ, ਗੁਰਮੁਖਾ, ਮੈਨੂੰ ਗੁਰਮੁਖ ਪਿਆਰੇ ਦੀ ਸੰਗਤ ਹੋ ਗਈ, ਉਹ ਗੁਰਮੁਖ ਪਿਆਰੇ ਨੇ ਮੇਰਾ ਜੀਵਨ ਬਦਲ ਦਿੱਤਾ। ਕਹਿੰਦੇ, ਤੁਹਾਨੂੰ ਹੋ ਕੀ ਗਿਆ? ਉਹ ਫਿਰ ਕਹਿੰਦਾ, ਪ੍ਰੋਫੈਸਰ ਪੂਰਨ ਸਿੰਘ, ਮੈਂ ਸਮਝਿਆ ਨਹੀਂ ਤੁਹਾਨੂੰ ਹੋ ਕੀ ਗਿਆ। ਅੱਗੋਂ ਪ੍ਰੋਫੈਸਰ ਪੂਰਨ ਸਿੰਘ ਨੇ ਦੋਵੇਂ ਹੱਥ ਜੋੜ ਲਏ। ਕਹਿੰਦੇ, ਗੁਰਮੁਖਾ, ਫਿਰ ਆ ਦੱਸਾਂ ਮੈਨੂੰ ਕੀ ਹੋ ਗਿਆ। ਗੁਰਮੁਖੋ, ਸਟੇਜ ਤੇ ਖਲੋ ਕੇ, ਉਸ ਵੇਲੇ ਸੁਲਤਾਨ ਬਾਹੂ ਹੋਏ ਨੇ ਗੁਰਮੁਖੋ, ਇਹ ਰਬਾਈ ਲਿਖਿਆ ਕਰਦੇ ਸਨ। ਤੇ ਉਸੇ ਤਰਜ਼ ਤੇ ਗੁਰਮੁਖੋ ਫਿਰ ਆਹ ਬੋਲੇ ਗੁਰਮੁਖੋ, ਇਹ ਲਾਈਨਾਂ ਬੋਲ ਕੇ ਦਾਸ ਵੱਲੋਂ ਸਮਾਪਤੀ ਹੈ, ਪਿਆਰ ਤੇ ਬੋਲੇ ਤੁਸੀਂ। ਕੀ ਕਹਿੰਦੇ ਪ੍ਰੋਫੈਸਰ ਪੂਰਨ ਸਿੰਘ ਜੀ? ਕਹਿੰਦੇ, ਵਾਹਿਗੁਰੂ ਚੰਬੇ ਦੀ ਬੂਟੀ, ਮੇਰੇ ਮਨ ਵਿੱਚ ਗੁਰਮੁਖ ਲਾਈ ਹੂ। ਆਬੇ ਹਯਾਤ ਦਾ ਪਾਣੀ ਮਿਲਿਆ, ਨਹਿਰ ਅਰਸ਼ ਤੋਂ ਆਈ ਹੂ। ਆਬੇ ਹਯਾਤ ਤੋਂ ਬਾਅਦ ਅੰਮ੍ਰਿਤ ਦੀ ਦਾਤ ਮੈਨੂੰ ਮਿਲ ਗਈ ਗੁਰਮੁਖ ਦੀ ਸੰਗਤ ਹੋ ਕੇ। ਆਬੇ ਹਯਾਤ ਦਾ ਪਾਣੀ ਮਿਲਿਆ, ਨਹਿਰ ਅਰਸ਼ ਤੋਂ ਆਈ ਹੂ। ਅੰਦਰ ਬੂਟੀ ਮੁਸ਼ਕ ਮਚਾਇਆ, ਜਦ ਫੁੱਲਣ ਵਿੱਚ ਆਈ ਹੂ। ਬੋਲਦਿਆਂ ਬੋਲਦਿਆਂ ਸਟੇਜ ਤੇ ਬੈਠੇ ਸਨ ਸਤਿਕਾਰਯੋਗ ਭਾਈ ਸਾਹਿਬ ਭਾਈ ਵੀਰ ਸਿੰਘ ਜੀ। ਜਾ ਕੇ ਚਰਨ ਫੜ ਕੇ ਪਤਾ ਕੀ ਕਹਿੰਦੇ? ਅਗਲੀ ਲਾਈਨ ਤੁਸੀਂ ਬੋਲਿਓ ਨਾਲ ਨਾਲ। ਕੀ ਕਹਿੰਦੇ? ਕਹਿੰਦੇ, ਜੁਗ ਜੁਗ ਜੀਵੈ ਗੁਰਮੁਖ ਬਾਬੁਲ। ਬੋਲੋ, ਜੁਗ ਜੁਗ ਜੀਵੈ, ਜੁਗ ਜੁਗ ਜੀਵੈ ਗੁਰਮੁਖ ਬਾਬੁਲ। ਅੰਦਰੋਂ ਅਰਦਾਸ ਕਰੋ। ਤੁਹਾਨੂੰ ਪਤਾ ਸਾਡੇ ਗੁਰਮੁਖ ਬਾਬਲ ਕੌਣ ਨੇ, ਜੋ ਸਾਨੂੰ ਗੁਰੂ ਗ੍ਰੰਥ ਸਾਹਿਬ ਨਾਲ ਜੋੜਦੇ ਪਏ ਨੇ। ਜੁਗ ਜੁਗ ਜੀਵੈ ਗੁਰਮੁਖ ਬਾਬੁਲ। ਜੁਗ ਜੁਗ ਜੀਵੈ ਗੁਰਮੁਖ ਬਾਬੁਲ। ਜੁਗ ਜੁਗ ਜੀਵੈ ਗੁਰਮੁਖ ਬਾਬੁਲ, ਜਿਨੇ ਬੂਟੀ ਲਾਈ ਹੂ। ਫਿਰ ਇੱਕ ਵਾਰ ਬੋਲੋ, ਜੁਗ ਜੁਗ ਜੀਵੈ ਗੁਰਮੁਖ, ਜੁਗ ਜੁਗ ਜੀਵੈ, ਜਿਨੇ ਬੂਟੀ ਲਾਈ ਹੂ। ਸੱਚਮੁੱਚ ਹੀ ਗੁਰਮੁਖ ਦੀ ਸੰਗਤ ਨੇ ਜੀਵਨ ਬਦਲ ਦਿੱਤਾ। ਅੱਜ ਵੀ ਜੇ ਜੀਵਨ ਤਬਦੀਲ ਹੁੰਦਾ ਹੈ, ਗੁਰਮੁਖਾਂ ਦੀ ਸੰਗਤ ਨਾਲ ਹੀ ਜੀਵਨ ਤਬਦੀਲ ਹੁੰਦਾ ਹੈ। ਅਸੰਭਵ ਕੰਮ ਵੀ ਗੁਰਮੁਖ ਪਿਆਰੇ ਸੰਭਵ ਕਰ ਦਿੰਦੇ ਨੇ। ਜਿਹੜੇ ਕੰਮ ਨਹੀਂ ਹੋ ਸਕਦੇ, ਜਦੋਂ ਗੁਰਮੁਖਾਂ ਦੀ ਸੰਗਤ ਕਰੀਏ, ਫਿਰ ਉਹ ਵੀ ਕੰਮ ਹੋ ਜਾਂਦੇ ਨੇ ਗੁਰਮੁਖੋ। ਸਤਿਗੁਰ ਕਿਰਪਾ ਕਰਨ, ਸਤਿਗੁਰ ਬਖਸ਼ਿਸ਼ ਕਰਨ। ਸਾਰੀਆਂ ਸੰਗਤਾਂ ਨੂੰ ਭਾਈ ਸਾਹਿਬ ਜੀ ਦੇ ਜਨਮ ਦਿਹਾੜੇ ਦੀਆਂ ਵਧਾਈਆਂ, ਵਧਾਈਆਂ, ਵਧਾਈਆਂ। ਬੋਲੋ, ਵਧਾਈਆਂ, ਵਧਾਈਆਂ, ਵਧਾਈਆਂ। ਦਾਸ ਦੀਆਂ ਭੁੱਲਾਂ ਬਖਸ਼ੋ ਜੀ, ਬਖਸ਼ਦੇ ਹੋ ਦਿਓ ਅਸੀਸ। ਅਗਲਾ ਸਮਾਂ ਸਤਿਕਾਰਯੋਗ ਭਾਈ ਸਾਹਿਬ ਜੀ ਦਾ ਹੈ। ਭਾਈ ਸਾਹਿਬ ਜੀ ਆਪ ਸੰਗਤਾਂ ਦਰਸ਼ਨ ਕਰਨਗੇ। ਆਓ ਭੁੱਲਾਂ ਬਖਸ਼ੋ, ਪਿਆਰ ਚ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।